ਮੁਕੇਰੀਆਂ ਦੇ ਵਾਰਡ ਨੰਬਰ 1 ਕਾਲਾ ਮੰਜ ਕਲੋਨੀ ਵਿਖੇ ਦਰਬਾਰ ਖਵਾਜਾ ਗਰੀਬ ਨਵਾਜ਼ ਜੀ ਦੇ ਦਰਬਾਰ ਦੇ ਗੱਦੀ ਨਸ਼ੀਨ ਨਾਇਕ ਭੋਲੀ ਮਹੰਤ ਜੀ ਦੀ ਸਰਪ੍ਰਸਤੀ ਅਤੇ ਸੇਵਾਦਾਰ ਕਾਕਾ ਬਾਬਾ ਜੀ ਅਤੇ ਸੇਵਕ ਸੋਨੀਆ ਜੀ ਦੀ ਦੇਖ ਰੇਖ ਵਿੱਚ ਮਰਹੂਮ ਗੁਰੂ ਪੰਮੀ ਮਹੰਤ ਜੀ ਦੀ ਯਾਦ ਨੂੰ ਸਮਰਪਿਤ 21ਵਾਂ ਸਾਲਾਨਾ ਸੂਫੀ ਮੇਲਾ ਅਤੇ ਭੰਡਾਰਾ ਕਰਵਾਇਆ ਗਿਆ, ਜਿਸ ਵਿੱਚ ਸਿਆਸੀ ਆਗੂ ਵਿਸ਼ਾਲ ਹੰਸ ਬੱਬੂ, ਕੌਂਸਲਰ ਹਰਮਿੰਦਰ ਕੌਰ, ਸਾਬਕਾ ਸਰਪੰਚ ਅਸ਼ਵਨੀ ਕੁਮਾਰ, ਅੰਜੂ ਮਹੰਤ J&K, ਸਾਈਂ ਸਤਪਾਲ ਜੀ ਉਲੈੜੀਆਂ, ਮਹੰਤ ਰਾਜੀ ਹਾਜੀ, ਰਾਜੂ ਮਹੰਤ, ਪਟਵਾਰੀ ਬਾਬਾ, ਜੀਤਾ ਮਹਿਤਾ, ਅਜੇ ਮਹਿਤਾ ਕਠੂਆ ਤੋਂ ਇਲਾਵਾ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਹਾਜ਼ਰੀ ਲਗਵਾਈ। ਫੱਕਰ ਫਕੀਰਾਂ ਅਤੇ ਸਾਈਆਂ ਦੀ ਹਾਜ਼ਰੀ ਵਿੱਚ ਸੱਜੀ ਇਸ ਮਹਿਫਲ ਵਿੱਚ ਪ੍ਰਸਿੱਧ ਸੂਫੀ ਗਾਇਕਾਂ ਰੋਬਿਨ ਰਾਜ ਅਤੇ ਅਲਾਪ ਸਿਕੰਦਰ ਵੱਲੋਂ ਸੂਫੀ ਕਲਾਮ ਪੇਸ਼ ਕਰਕੇ ਹਾਜ਼ਰੀਨ ਦਾ ਮਨ ਮੋਹਿਆ। ਇਸ ਮੌਕੇ ਨਾਇਕ ਭੋਲੀ ਮਹੰਤ, ਕਾਕਾ ਬਾਬਾ, ਸੋਨੀਆ ਮਹੰਤ, ਜੀਤਾ ਮਹਿਤਾ ਅਤੇ ਉੱਘੇ ਸਮਾਜ ਸੇਵਕ ਕਮਲ ਖੋਸਲਾ ਵੱਲੋਂ ਹਾਜ਼ਰ ਸੰਗਤਾਂ ਦਾ ਧੰਨਵਾਦ ਕਰਦਿਆਂ ਇਸ ਸੂਫੀ ਮੇਲੇ ਦੀ ਵਧਾਈ ਦਿੱਤੀ ਅਤੇ ਪੀਰ ਪੈਗੰਬਰਾਂ ਵੱਲੋਂ ਦਰਸਾਏ ਸੱਚ ਦੇ ਮਾਰਗ ਤੇ ਚੱਲਣ ਦਾ ਸੰਦੇਸ਼ ਵੀ ਦਿੱਤਾ। ਇਸ ਮੌਕੇ ਮੇਲੇ ਦੌਰਾਨ ਹੀਨਾ ਮਹੰਤ, ਸੋਮਾ ਮਹੰਤ, ਰੀਤ ਮਹੰਤ ਅਤੇ ਪ੍ਰਿਆ ਮਹੰਤ ਹੋਰਾਂ ਵਿਸ਼ੇਸ਼ ਸੇਵਾ ਨਿਭਾਈ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸੰਗਤਾਂ ਲਈ ਕੌਫੀ, ਪਕੌੜਾ ਅਤੇ ਲੰਗਰਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। News Charda Punjab ਲਈ ਧਰਮਚੰਦ, ਮੁਕੇਰੀਆਂ।
ਇੰਨਾ ਨਾ ਪਿਆਰ ਓ ਝੱਲਾ ਕਿਤੇ ਹੋ ਜਾਵਾਂ, ਰੱਬ ਨਾ ਕਰੇ ਨੀ ਮੈਂ ਓ ਦਵਿੰਦਰਾ ਕੱਲਾ ਕਿਤੇ ਹੋ ਜਾਵਾਂ। ਪਹਿਲੀ ਵਾਰੀ ਦੁਨੀਆ ਤੇ, ਪਹਿਲੀ ਵਾਰੀ ਦੁਨੀਆ ਤੇ, ਪਹਿਲੀ ਵਾਰੀ ਦੁਨੀਆ ਤੇ ਹੋਊ ਐਡਾ ਕਹਿਰ ਨੀ। ਨਾਲ ਗਾਓਗੇ ਮੇਰੇ? ਮੌਤ ਵੀ ਨਹੀਂ ਆਉਣੀ ਮੈਨੂੰ ਤੇਰੇ ਤੋਂ, ਮੌਤ ਵੀ ਨਹੀਂ ਆਉਣੀ ਮੈਨੂੰ ਤੇਰੇ ਤੋਂ ਬਗੈਰ ਨੀ, ਮੌਤ ਵੀ ਨਹੀਂ ਆਉਣੀ ਮੈਨੂੰ ਤੇਰੇ ਤੋਂ ਬਗੈਰ ਨੀ।
ਸਾਥੀਓ ਨਮਸਕਾਰ, ਮੈਂ ਕਮਲ ਖੋਸਲਾ, ਮੁਕੇਰੀਆਂ ਹਲਕੇ ਤੋਂ ਇੱਕ ਸਮਾਜ ਸੇਵੀ। ਅੱਜ ਸਾਡੇ ਮਾਨਯੋਗ ਭੋਲੀ ਮਹੰਤ ਜੀ, ਇਸ ਹਲਕੇ ਦੇ ਮਹੰਤ, ਆਪਣੇ ਪੀਰ ਮੁਰਸ਼ਿਦ ਪੰਮੀ ਮਹੰਤ ਜੀ, ਉਹਨਾਂ ਦੀ ਯਾਦ ਵਿੱਚ ਸਾਲਾਨਾ ਉਰਸ ਮੇਲਾ ਕਰਵਾਉਣ ਜਾ ਰਹੇ ਆ। ਸਭ ਤੋਂ ਪਹਿਲਾਂ ਮੈਂ ਭੋਲੀ ਮਹੰਤ ਜੀ, ਮੇਰੇ ਵੀਰ ਕਾਕਾ ਜੀ ਔਰ ਸਾਡੇ ਅੰਜੂ ਮਹੰਤ ਜੀ ਆਏ ਨੇ J&K ਤੋਂ, ਇਹਨਾਂ ਸਾਰਿਆਂ ਨੂੰ ਅੱਜ 21ਵੇਂ ਉਰਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ ਹੈ। ਮੈਂ ਸਾਧ ਸੰਗਤ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਮੇਲਾ ਖਵਾਜਾ ਗਰੀਬ ਨਵਾਜ਼, ਖਵਾਜਾ ਜੀ, ਮਹਾਰਾਜਾ ਜੀ, ਮੀਰਾਂ ਗੌਸ ਪਾਕ ਸਰਕਾਰ, 11ਵੀਂ ਵਾਲੀ ਸਰਕਾਰ, ਉਹਨਾਂ ਦੇ ਦਰਬਾਰ ਤੋਂ ਆਸ਼ੀਰਵਾਦ ਲੈ ਕੇ ਕੀਤਾ ਜਾਂਦਾ ਹੈ। ਮਰਹੂਮ ਪੰਮੀ ਮਹੰਤ ਜੀ, ਜਿਹੜੇ ਭੋਲੀ ਮਹੰਤ ਜੀ ਦੇ ਪੀਰੋ ਮੁਰਸ਼ਿਦ ਨੇ, ਉਹਨਾਂ ਨੇ ਜਿੱਥੇ ਬਹੁਤ ਸਾਰੀਆਂ ਸੇਵਾਵਾਂ ਇਸ ਇਲਾਕੇ ਨੂੰ ਦਿੱਤੀਆਂ, ਇੱਕ ਸਮਾਜ ਸੇਵਕ ਦੇ ਤੌਰ ਤੇ ਕੰਮ ਕੀਤਾ, ਉੱਥੇ ਉਹਨਾਂ ਨੇ ਭੋਲੀ ਮਹੰਤ ਜੀ ਨੂੰ ਵੀ ਆਸ਼ੀਰਵਾਦ ਦਿੱਤਾ ਤੇ ਉਹਨਾਂ ਦੇ ਮੋਢਿਆਂ ਤੇ ਇਸ ਇਲਾਕੇ ਦਾ ਜਿਹੜਾ ਜ਼ਿੰਮੇਵਾਰੀ ਔਰ ਭਾਰ ਹੈ, ਉਹ ਉਹਨਾਂ ਨੂੰ ਦਿੱਤਾ ਕਿ ਪਬਲਿਕ ਨੂੰ ਆਸ਼ੀਰਵਾਦ ਦੇਣ ਦਾ ਜਾਂ ਪੁੱਤਰਾਂ ਦੀ ਦਾਤ ਵੇਲੇ ਉਹਨਾਂ ਦੇ ਘਰ ਜਾ ਕੇ ਸ਼ਗਨ ਮਨਾਉਣ ਦਾ ਸਾਰਾ ਜ਼ਿੰਮਾ ਜਿਹੜਾ ਹੈ ਉਹ ਭੋਲੀ ਮਹੰਤ ਜੀ ਦਾ ਹੈ। ਉਹਨਾਂ ਦੇ ਨਾਲ ਕਾਕਾ ਵੀਰ ਜੀ, ਜਿਹੜੇ ਇਸ ਮੇਲੇ ਨੂੰ ਮਨਾਉਣ ਲਈ ਬਹੁਤ ਸਾਰਾ ਯਤਨ ਕਰਦੇ ਨੇ ਤੇ ਇਲਾਕਾ ਨਿਵਾਸੀਆਂ ਦਾ ਬਹੁਤ ਸਹਿਯੋਗ ਰਹਿੰਦਾ ਹੈ ਇਸ ਮੇਲੇ 'ਚ। ਅਲੱਗ-ਅਲੱਗ ਸਮਾਜਿਕ, ਰਾਜਨੀਤਿਕ, ਧਾਰਮਿਕ ਤੇ ਸੱਭਿਆਚਾਰਕ ਖੇਤਰ ਦੀਆਂ ਸ਼ਖਸੀਅਤਾਂ ਇਸ ਮੇਲੇ 'ਚ ਪਹੁੰਚਦੀਆਂ। ਮੈਂ ਦੁਬਾਰਾ ਇਲਾਕਾ ਨਿਵਾਸੀਆਂ ਦਾ ਅਤੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਸਾਡੇ ਭੋਲੀ ਮਹੰਤ ਜੀ, ਉਹਨਾਂ ਨੂੰ ਇੰਨੀ ਤਾਕਤ ਦਿੱਤੀ, ਇੰਨਾ ਸਾਥ ਦਿੱਤਾ ਕਿ ਅੱਜ ਇਹ ਮੇਲਾ ਬਹੁਤ ਬੁਲੰਦੀਆਂ ਤੇ ਆ ਤੇ ਪੂਰੇ ਜੋਸ਼ੋ ਖਰੋਸ਼ 'ਚ ਹੈ। ਇਹ ਜਿਹੜੇ ਸੋਨੀਆ ਮਹੰਤ ਜੀ, ਜਿਹੜੇ ਇਸ ਡੇਰੇ ਦੇ, ਇਸ ਮੇਲੇ ਦੇ ਵਿੱਚ ਬੜੀ ਭੂਮਿਕਾ ਨਿਭਾਉਂਦੇ ਨੇ, ਅਸੀਂ ਉਹਨਾਂ ਤੋਂ ਵੀ ਅਸ਼ੀਰਵਾਦ ਅੱਜ ਆਪਾਂ ਲੈਣਾ ਹੈ। ਤੇ ਮੁੱਖ ਤੌਰ ਤੇ ਭੋਲੀ ਮਹੰਤ ਜੀ ਤੇ ਕਾਕਾ ਵੀਰ ਜੀ ਇਸ ਮੇਲੇ ਦੇ ਪ੍ਰਬੰਧਕ ਆ ਤੇ ਮੈਂ ਉਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਨਾ।
ਸਤਿ ਸ੍ਰੀ ਅਕਾਲ, ਜੈ ਬਾਬੇ ਦੀ, ਜੈ ਮਸਤਾਂ ਦੀ। ਮੈਂ ਬੋਲਦੀ ਹਾਂ ਭੋਲੀ ਨਾਇਕ ਮੁਕੇਰੀਆਂ, ਪੰਮੀ ਮਾਈ ਦੀ ਚੇਲਾ। ਤੇ 21ਵਾਂ ਵਾਰਸ਼ਿਕ ਮੈਂ ਆਪਣੇ ਗੁਰੂ ਦੇ ਮੇਲੇ ਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਕਰਦੀ ਹਾਂ।
ਜੈ ਸਾਈਆਂ ਦੀ, ਜੈ ਮਸਤਾਂ ਦੀ, ਜੈ ਦਾਤਿਆਂ ਦੀ। ਇਹ ਮੇਲਾ ਹਰ ਸਾਲ ਇਸੇ ਤਰ੍ਹਾਂ 21ਵਾਂ ਵਾਰਸ਼ਿਕ ਮੇਲਾ, ਸੂਫੀਆਨਾ ਭੰਡਾਰਾ। ਇਹ ਸਾਡੇ ਜਿਹੜੇ ਭੋਲੀ ਮਹੰਤ ਜੀ ਬਹੁਤ ਧੂਮਧਾਮ ਮਨਾਉਂਦੇ ਨੇ ਔਰ ਸਾਡੇ ਗੁਰੂ ਜਿਹੜੇ ਪੰਮੀ ਮਹੰਤ ਜੀ, ਉਹਨਾਂ ਦੀ ਯਾਦ ਵਿੱਚ ਹਰ ਸਾਲ ਇਹ ਮੇਲਾ ਕਰਵਾਇਆ ਜਾਂਦਾ ਹੈ। ਜਿਹੜੇ ਮਹਿਫਲਾਂ ਦੇ ਬਾਦਸ਼ਾਹ ਰੋਬਿਨ ਰਾਜ, ਅਲਾਪ ਸਿਕੰਦਰ, ਬਿੱਲੋ ਐਂਡ ਨਿਕਾਲ ਪਾਰਟੀ ਪਹੁੰਚ ਰਹੇ ਨੇ। ਪੰਜਾਬ ਤੋਂ, ਜੰਮੂ ਕਸ਼ਮੀਰ ਤੋਂ, ਹਿਮਾਚਲ ਤੋਂ ਸੰਗਤਾਂ ਆਈਆਂ ਨੇ। ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ। ਜੈ ਮਸਤਾਂ ਦੀ, ਜੈ ਸਾਈਆਂ ਦੀ।
ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦੇ ਮਾਧਿਅਮ ਨਾਲ ਤੁਹਾਡਾ ਬੜਾ ਸ਼ੁਕਰੀਆ ਅਦਾ ਕਰਨਾ, ਜਿਹੜਾ ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ ਇਸ ਜਿਹੜੇ ਮੇਲੇ ਦੇ ਵਿੱਚ ਆਏ ਹੋ। ਮੇਰਾ ਨਾਂ ਹੈ ਜੀਤਾ ਮਹਿਤਾ, ਮੈਂ ਕਠੂਏ ਦਾ ਰਹਿਣੇ ਵਾਲਾ ਹਾਂ। ਮੈਂ ਮਾਰੇ ਜਿਸਲੇ ਇੰਦਾ ਆਪਣਾ ਭੋਲੀ ਮਹੰਤ ਹੁੰਦਾ ਕਾਰਡ ਗਿਆ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਿਸਲੇ ਅਸੀਂ ਜਿਹੜਾ ਕੋਈ ਪ੍ਰੋਗਰਾਮ ਦੇਖਣੇ ਆ ਤੇ ਅਸੀਂ ਵੀ ਬੜਾ ਕੀਮਤੀ ਟਾਈਮ ਕੱਢੀ ਜਿਹੜਾ ਇੰਦੇ ਜਿਹੜਾ 21ਵਾਂ ਮੇਲਾ ਜਿਹੜਾ ਹੁਣ ਸਟਾਰਟ ਹੋਇਆ, ਮੈਂ ਹਰ ਮੇਲੇ 'ਚ ਇੰਦੇ ਦਰਸ਼ਨ ਕਰਨੇ ਜ਼ਰੂਰੀ ਆਨਾ ਹੈ। ਪਰ ਅਸੀਂ ਇਹੀਓ ਦੇਖਣੇ ਇੱਥੇ ਆਣੀ ਹੈ ਭਈ ਲੋਕਾਂ ਦਾ ਬੜਾ ਇਹਨੇ ਕੀ ਉਤਸ਼ਾਹ ਹੈ, ਬੜਾ ਹੀ ਖੁਸ਼ੀ ਹੁੰਦੀ ਹੈ ਜਿਸਲੇ ਅਸੀਂ ਦੇਖਣੇ ਆ ਕੋਈ ਗਰੀਬ ਦਾ ਭਲਾ ਕਰਾ ਦੇ ਜਾਂ ਮਤਲਬ ਇੱਥੇ ਏਡੇ ਏਡੇ ਪ੍ਰੋਗਰਾਮ ਕਰਾ ਦੇ। ਸਾਡੇ ਆਪਣੇ ਖੋਸਲਾ ਸਾਹਿਬ, ਹਰ ਵਾਰੀ ਮੈਂ ਇਹਦੇ ਨਾਲ ਮਿਲੀ ਜੰਨਾ, ਆਪਣੇ ਐਮਸੀ ਸਾਹਿਬ, ਉਹਦੇ ਨਾਲ ਵੀ ਬੜਾ ਸਾਡਾ ਪ੍ਰੇਮ ਰਿਹਾ। ਪਰ ਖੁਸ਼ੀ ਇਸ ਗੱਲ ਦੀ ਹੈ ਵੀ ਜਿਹੜੇ ਭੋਲੀ ਮਹੰਤ ਔਰ ਇਹ ਕਾਕਾ ਜੀ ਹੈ ਸਾਡੇ ਅੰਜੂ ਵਾਲਾ, ਇਹ ਹੀਰਾਨਗਰ ਦੇ ਰਹਿਣੇ ਵਾਲੇ ਨੇ, ਬੜੇ ਬੜੇ ਉੱਥੇ ਦੀ ਵੀ ਗੱਦੀ ਹੈ। ਇੱਥੋਂ ਇੰਨਾ ਟਾਈਮ ਕੱਢੀ ਜਿਹੜੇ ਇੱਥੇ ਆਉਂਦੇ ਨੇ ਲੋਕਾਂ ਦਾ ਭਲਾ ਕਰਨੇ ਵਾਸਤੇ। ਮੈਂ ਸਾਰੇ ਜਿੰਨਾ ਵੀ ਮੁਕੇਰੀਆਂ ਵਾਸੀਆਂ ਗੀ ਇਹ ਅਪੀਲ ਕਰਗਾ ਭਈ ਇੰਦੇ ਕੋਲ ਇੰਦਾ ਮਤੇ ਕੋਲ ਮਤਾ ਸਾਥ ਦੇਣ, ਤਾਂ ਜੇ ਤੁਸੀਂ ਇੰਦਾ ਸਾਥ ਦੇਗੇ ਤੇ ਇਹ ਤੁਹਾਡਾ ਸਾਥ ਦੇਣਗੇ। ਇਹ ਇੱਕ ਸਮਝ ਲਓ ਭਈ ਇੱਕ ओह् ਮੇਲਾ ਨਹੀਂ, ਇਹ ਹੀਰੇ ਨੇ ਹੀਰੇ। ਇਸ ਮੁਕੇਰੀਆਂ ਦੇ ਵਿੱਚ ਇੱਕ ਹੀਰਾ ਮਿਲੇ ਦਾ ਹੈ। ਇਸ ਹੀਰੇ ਗੀ ਸਾਂਭੀਏ ਰੱਖਣ ਤਾਂ ਜੇ ਇਹ ਹੀਰਾ ਤੁਹਾਨੂੰ ਹਰ ਵੇਲੇ ਤੁਹਾਨੂੰ ਕੰਮ ਚਮਕਦਾ ਰਹੂਗਾ ਤੇ ਤੁਹਾਡੀ ਵੀ ਖੁਸ਼ੀਆਂ ਜਿਹੜੀਆਂ ਅੱਗੇ ਲਿਆਗ। ਮੰਤ ਕੋਈ ਗੈ ਹੁੰਦਾ ਹੈ ਜਿਹੜਾ ਮਤਲਬ ਵੀ ਆਪਣਾ ਦਿਲ ਕੱਢੀਏ ਜਿਹੜਾ ਦਾਨ ਕਰਦਾ ਹੈ, ਨਹੀਂ ਤੇ ਅਸਾਂ ਬੜੇ ਬੜੇ ਦੇਖੇ ਨੇ, ਸਾਨੂੰ ਕੋਈ ਦਾਨੀ ਨਹੀਂ ਇੱਥੇ ਲੱਭਿਆ। ਤੇ ਮੈਂ ਇ'यै ਆਖਦਾ ਹੀ ਇੰਦੀ ਅੱਗੇ ਇ'यै ਦੁਆ ਕਰਨਾ, ਮੈਂ ਭਗਵਾਨ ਇੰਦੀ ਲੰਬੀ ਉਮਰ ਕरै ਤੇ ਕੁਤੈ ਸਾਨੂੰ ਵੀ, ਸਾਡੇ ਇਲਾਕੇ 'ਚ ਵੀ ਇ'यै ਲੇਹੇ ਕੁਤੈ ਹੀਰੇ ਔਣ ਤੇ ਅਸੀਂ ਵੀ ਉ'ਨੇਂਗੀ ਕੁਤੈ ਪਟਾਰੀ ਪਾਈयै ਸਾਂਭੀयै ਰੱਖਚੈ, ਲੋਕ ਵੀ ਦਿੱਖਣ ਵਾਕਈ ਚਮਕ ਜਿਹੜੀ ਹੀਰੇ ਦੀ केह् ਹੁੰਦੀ ਹੈ। ਤੇ ਮੈਂ ਇ'यै ਆਖਦਾ ਹੋਈयै ਆਪਣਾ ਸ਼ੁਕਰੀਆ ਅਦਾ ਕਰਨਾ।